The Ministry of Housing and Urban Development latest Homeless Insight report ਦੇ ਅਨੁਸਾਰ 2023 ਦੀ ਮਰਦਮਸ਼ੁਮਾਰੀ ਵਿੱਚ ਇਕੱਠੇ ਕੀਤੇ ਗਏ ਡੇਟਾ ਸਰਕਾਰੀ ਏਜੰਸੀਆਂ, ਕੌਂਸਲਾਂ ਅਤੇ ਸੈਕਟਰ ਤੋਂ ਇਕੱਠੇ ਕੀਤੇ ਗਏ ਨਿਰੀਖਣਾਂ ਤੇ ਨਿਰਭਰ ਕਰਦੀ ਹੈ ਅਤੇ ਇਸ ਦੇ ਵਿੱਚ ਪਾਇਆ ਗਿਆ ਹੈ ਕਿ ਬੇਘਰਤਾ ਵਧੀ ਹੈ, ਪਰ ਸਹੀ ਵਾਧੇ ਦਾ ਅੰਦਾਜ਼ਾ ਲਗਾਉਣਾ ਅਸੰਭਵ ਹੈ। ਰਿਪੋਰਟ ਬੇਘਰਤਾ ਨੂੰ ਰਹਿਣ ਵਾਲੀਆਂ ਸਥਿਤੀਆਂ ਵਜੋਂ ਪਰਿਭਾਸ਼ਿਤ ਕਰਦੀ ਹੈ ਜਿੱਥੇ ਲੋਕਾਂ ਨੂੰ ਰਹਿਣ ਲਈ ਮਜਬੂਰ ਕੀਤਾ ਜਾਂਦਾ ਹੈ, ਜਿਵੇਂ ਕਿ without shelter, in temporary accommodations, living in shared accommodation or inhabitable accommodation। ਇਹ ਵੀ ਦੇਖਿਆ ਗਿਆ ਹੈ ਕਿ ਐਮਰਜੈਂਸੀ ਰਿਹਾਇਸ਼ ਤੋਂ ਬਾਹਰ ਨਿਕਲਣ ਤੋਂ 60 ਦਿਨਾਂ ਬਾਅਦ ਲੋਕਾਂ ਨੂੰ ਕਿਹੜੀ ਸਹਾਇਤਾ ਮਿਲਦੀ ਹੈ। 37% ਲੋਕਾਂ ਨੂੰ ਸਮਾਜਿਕ ਰਿਹਾਇਸ਼ ਦੇ ਵਿੱਚ ਰੱਖਿਆ ਗਿਆ ਸੀ, 19% ਲੋਕਾਂ ਨੂੰ ਪਰਿਵਰਤਨਸ਼ੀਲ ਰਿਹਾਇਸ਼ ਦੇ ਵਿੱਚ ਭੇਜਿਆ ਗਿਆ ਸੀ, 19% ਲੋਕਾਂ ਨੂੰ ਰਿਹਾਇਸ਼ ਪੂਰਵਕ ਪ੍ਰਾਪਤ ਹੋਇਆ ਸੀ ਅਤੇ ਬਾਕੀ 14% ਵਿਦਆਊਟ ਸ਼ੈਲਟਰ ਦੇ ਰਹਿ ਰਹੇ ਸਨ, ਹਾਲਾਂਕਿ ਇਸ ਗੱਲ ਦੀ ਪੁਸ਼ਟੀ ਵੀ ਨਹੀਂ ਕੀਤੀ ਜਾ ਸਕਦੀ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਮਈ 2024 ਤੋਂ ਮਾਰਚ 2025 ਤੱਕ 972 ਘਰਾਂ ਨੂੰ ਪ੍ਰਾਇਓਰਿਟੀ 1 ਫਾਸਟ ਟਰੈਕ ਰਾਹੀਂ ਰਿਹਾਇਸ਼ ਦਿੱਤੀ ਗਈ ਸੀ, ਜਿਨ੍ਹਾਂ ਦੇ ਵਿੱਚ 2055 ਬੱਚੇ ਵੀ ਸ਼ਾਮਲ ਸਨ। ਮਾਰਚ ਵਿੱਚ ਐਮਰਜੈਂਸੀ ਰਿਹਾਇਸ਼ ਲਈ 32% ਅਰਜ਼ੀਆਂ ਰੱਦ ਕੀਤੀਆਂ ਗਈਆਂ ਹਨ, ਜੋ ਕਿ ਪਿਛਲੇ ਸਾਲ ਨਾਲੋਂ 4% ਵੱਧ ਹਨ। ਇੱਕ ਬਿਆਨ ਦੇ ਵਿੱਚ ਹਾਊਸਿੰਗ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਰਿਪੋਰਟ ਨੇ ਪੁਸ਼ਟੀ ਕੀਤੀ ਹੈ ਕਿ ਆਕਲੈਂਡ ਸਿਟੀ ਮਿਸ਼ਨ ਅਤੇ ਸਾਲਵੇਸ਼ਨ ਆਰਮੀ ਵਰਗੀਆਂ ਫਰੰਟਲਾਈਨ ਸੰਸਥਾਵਾਂ ਨੇ ਦੱਸਿਆ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਰਿਹਾਇਸ਼ ਦੀ ਲੋੜ ਹੈ। ਉਹਨਾਂ ਨੇ ਕਿਹਾ ਹੈ ਕਿ ਸਹੀ ਸੰਖਿਆਵਾਂ ਨੂੰ ਨਿਰਧਾਰਤ ਕਰਨਾ ਮੁਸ਼ਕਲ ਹੈ। ਵਿਦਆਊਟ ਸ਼ੈਲਟਰ ਲੋਕ ਅਕਸਰ ਇੱਧਰ-ਉੱਧਰ ਘੁੰਮਦੇ ਰਹਿੰਦੇ ਹਨ ਅਤੇ ਸਰਕਾਰੀ ਸੇਵਾਵਾਂ ਨਾਲ ਜੁੜਨ ਤੋਂ ਵੀ ਬਚਦੇ ਰਹਿੰਦੇ ਹਨ, ਪਰ ਇਹ ਸਪਸ਼ਟ ਹੈ ਕਿ ਸਾਡੇ ਲਈ ਇਹ ਬਹੁਤ ਵੱਡੀ ਸਮੱਸਿਆ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਇਸ ਨੂੰ ਗੰਭੀਰਤਾ ਨਾਲ ਲੈਂਦੀ ਹੈ। ਵਰਤਮਾਨ ਦੇ ਵਿੱਚ ਕਈ ਏਜੰਸੀਆਂ ਦੁਆਰਾ ਚਲਾਏ ਜਾ ਰਹੇ ਪ੍ਰੋਗਰਾਮਾਂ ਦੀ ਇੱਕ ਸ਼੍ਰੇਣੀ ਵਿੱਚ ਸਾਲਾਨਾ 550 ਮਿਲੀਅਨ ਡਾਲਰ ਤੋਂ ਵੱਧ ਖਰਚ ਕੀਤੇ ਜਾ ਰਹੇ ਹਨ, ਜਿਸ ਵਿੱਚ transitional housing, Housing First, rapid rehousing ਅਤੇ ਕਈ ਹੋਰ ਸਹਾਇਤਾਵਾਂ ਸ਼ਾਮਲ ਹਨ।